ਗਏ, ਪਰਤ ਕੇ ਵਾਪਸ ਨਾ ਆਏ। ਉੱਥੇ ਹੀ ਉਹਨਾਂ ਦਾ ਕਤਲ ਹੋ ਗਿਆ। ਤੇ ਤੇਰੇ ਨਾਲ ਸੋਚੋ ਆਪਣੇ ਬਾਰੇ।
ਸੋਚੋ? ਕੀ ਕਹਿੰਦੇ ਜੇ ਤੁਸੀਂ?
ਦੇਖ, ਗੋਲਡੀ ਨਾਲ ਤੇ ਮੈਂ ਖੁੱਲ ਕੇ ਗੱਲ ਨਹੀਂ ਕਰ ਸਕਦੀ, ਪਰ ਪੁੱਤਰ ਤੇਰੇ ਨਾਲ ਤੇ ਕਰ ਸਕਦੀ ਆ ਨਾ। ਆਪਣਾ ਪਰਿਵਾਰ ਵਧਾਓ ਅੱਗੇ।
ਆ ਗਏ ਜੇ? ਐ ਲਓ ਫੜੋ ਤੌਲੀਆ।
ਆਪ ਹੀ ਮੈਨੂੰ ਪਾਣੀ ਫੜਾ ਕੇ ਗਈ ਤੇ ਫੇਰ ਆ ਕੇ ਪੁੱਛਣ ਡਈ ਆ ਗਏ।
ਚਲੋ ਆਓ, ਉਹ ਮੰਮੀ ਬੈਠੇ ਆ, ਤੁਹਾਨੂੰ ਆਵਾਜ਼ ਮਾਰਨ ਦੇ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਆ ਗਿਆ ਪੁੱਤ?
ਠੀਕ ਹੈ।
ਮੇਰੀ ਸੁਣ ਗੱਲ, ਜਦੋਂ ਜਾਣਾ ਹੁੰਦਾ ਨਾ ਸਵੇਰੇ, ਤੇ ਪੁੱਤ ਮੈਨੂੰ ਆਵਾਜ਼ ਦੇ ਕੇ ਜਾਇਆ ਕਰ। ਖੇਤਾਂ ਨੂੰ ਜਦੋਂ ਨਿਕਲਦਾ ਹੁੰਦਾ ਵਾ, ਪੈਲੀ ਬੰਨੇ ਨੂੰ ਜਦੋਂ ਜਾਈਏ ਨਾ, ਮੈਨੂੰ ਉਠਾ ਕੇ ਜਾਇਆ ਕਰ ਘਰ।
ਉਹ ਮੰਮੀ, ਮੈਨੂੰ ਇਹ ਹੁੰਦਾ ਵਾ ਕਿ ਤੁਸੀਂ ਬਾਅਦ ਚੋਂ ਸਾਰਾ ਦਿਨ ਤੇ ਲੱਗੇ ਰਹਿਣਾ ਹੁੰਦਾ, ਤੇ ਇਸ ਕਰਕੇ ਜਿਹੜਾ ਆਰਾਮ ਹੁੰਦਾ ਨਾ, ਉਹ ਨਾ ਤੁਸੀਂ ਕਰ ਲਓ।
ਨਾ, ਇਹ ਨਾ ਸੋਚਣਾ ਤੂੰ, ਮੈਨੂੰ ਆਵਾਜ਼ ਦੇ ਕੇ ਜਾਣੀ ਆ।
ਉਹ ਲਿਆਓ ਹੁਣ ਕੋਈ ਰੋਟੀ ਰਾਟੀ ਵੀ ਖਵਾ ਦਿਓ।
ਕਿਰਨ, ਲਿਆ ਰੋਟੀ ਪੁੱਤ।
ਲਿਆਓ ਵੀਰ।
ਚਲੋ ਠੀਕ ਆ।
ਛਕੀਏ ਤੇ ਚੱਲੀਏ।
ਲੈ ਚਾਚੀ ਜੀ। ਛੋਟੀ ਮੰਮੀ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਮੈਂ ਚੁੱਕ ਲੈਣੀ ਸੀ ਕਿਰਨ।
ਕੋਈ ਗੱਲ ਨਹੀਂ ਚਾਚੀ ਜੀ।
ਆ ਲੈ ਪੁੱਤ।
ਲਿਆਓ, ਲਿਆਓ।
ਰੋਟੀ ਖਾ ਪਹਿਲਾਂ।
ਦੋ ਰੋਟੀ, ਤੁਹਾਡੇ ਕਰਕੇ ਆਪਾਂ ਸਾਰੇ ਜਾਣੇ ਬੈਠੇ ਹੋਏ ਆ। ਤੁਸੀਂ ਰੋਟੀ ਖਾਓ ਤੇ ਆਪਾਂ ਸਾਰੇ ਖਾਈਏ।
ਤੇ ਤੁਸੀਂ ਮੈਨੂੰ ਜੀ ਉਡੀਕਦੇ ਰਹਿੰਦੇ ਜੇ ਸਾਰੇ ਜਾਣੇ, ਤੇ ਰੋਟੀ ਖਾ ਲਿਆ ਕਰੋ।
ਨਾ ਪੁੱਤ, ਤੇਰੇ ਤੋਂ ਬਿਨਾਂ ਅਸੀਂ ਰੋਟੀ ਖਾ ਸਕਦੇ ਹਾਂ?
ਤੁਹਾਨੂੰ ਪਤਾ ਤੇ ਹੈਗਾ ਵਾ, ਨਾ ਚਾਚੀ ਜੀ ਨੇ ਰੋਟੀ ਖਾਣੀ ਆ ਤੇ ਨਾ ਮੰਮੀ ਨੇ ਖਾਣੀ ਆ। ਜਦੋਂ ਤੱਕ ਤੁਸੀਂ ਇੱਕ ਨਿਵਾਲਾ ਨਹੀਂ ਨਾ ਖਾਓਗੇ, ਸਾਡੇ ਕਿਸੇ ਦੇ ਅੰਦਰ ਨਿਵਾਲਾ ਨਹੀਂ ਜਾਣਾ।
ਚਲੋ, ਸ਼ੁਕਰ ਹੈ ਮਾਲਕ ਦਾ।
ਮੈਂ ਕਿਹਾ ਗੋਲਡੀ ਨੂੰ ਆਲੂ ਮਟਰ ਬੜੇ ਪਸੰਦ ਨੇ ਤੇ ਮੈਂ ਉਹੀ ਬਣਾਵਾਂ।
ਦਿਲ ਖੁਸ਼ ਕਰਤਾ ਜੇ।
ਅੱਛਾ।
ਤਾਜ਼ੇ ਮਟਰਾਂ ਦਾ ਸਵਾਦ ਆਪਣਾ ਹੀ ਆ।
ਹੋਰ ਆਏਂਗਾ ਨਾ ਤੇ ਆਪਣਾ ਤੁੜਵਾ ਲਿਆਵੀਂ, ਉੱਥੇ ਲੱਗੀਆਂ ਈ ਜਨਾਨੀਆਂ, ਤੇ ਹੋਰ ਲੈ ਆਵੀਂ ਮਟਰ। ਮੇਰੀ ਗੱਲ ਸੁਣ, ਧਨੀਆ ਤੇ ਗੋਭੀ ਵੀ ਲੈ ਆਵੀਂ ਆਂਦੀ ਵਾਰੀ।
ਕੋਈ ਨਹੀਂ, ਸ਼ਾਮੀਂ ਉਹ ਬਣਾ ਲਿਓ।
ਕਿੰਨੇ ਕੁ ਬੰਦੇ ਲਾਏ ਹੋਏ ਨੇ ਪੈਲੀਆਂ 'ਚ?
ਉਹ ਤੁਸੀਂ ਛੱਡੋ ਇਹਨਾਂ ਗੱਲਾਂ ਨੂੰ, ਤੁਸੀਂ ਆਪਣਾ ਨਾ ਬਸ ਜੀਣ ਦਾ ਸਵਾਦ ਲਓ, ਬਾਕੀ ਠੀਕ ਹੀ ਠੀਕ ਆ। ਬਾਕੀ ਕੰਮ ਕਾਰ ਦੀ ਨਾ ਚਿੰਤਾ ਲਾਇਆ ਕਰੋ।
ਸਾਡਾ ਕਾਹਦਾ ਜੀਣਾ ਗੋਲਡੀ, ਕੋਈ ਜੀਣਾ ਨਹੀਂ ਸਾਡਾ। ਦੋਵੇਂ ਭਰਾ ਗਏ, ਪਰਤ ਕੇ ਵਾਪਸ ਨਾ ਆਏ, ਉੱਥੇ ਹੀ ਉਹਨਾਂ ਦਾ ਕਤਲ ਹੋ ਗਿਆ। ਤੇ ਤੇਰੇ ਨਾ ਖੁੱਲੇ ਖੁੱਲੇ ਮੋਢਿਆਂ ਤੇ ਨਾ ਸਾਰੀਆਂ ਜ਼ਿੰਮੇਵਾਰੀਆਂ ਪੈ ਗਈਆਂ। ਸਾਨੂੰ ਦੋਵਾਂ ਦਰਾਣੀ ਜਠਾਣੀਆਂ ਨੂੰ ਮਾਣ ਹੈ ਪੁੱਤਰ ਕਿ ਤੂੰ 30 ਸਾਲਾਂ ਤੋਂ ਇਹ ਜ਼ਿੰਮੇਵਾਰੀ ਨਾ ਦਿਲੋਂ ਨਿਭਾਉਂਦਾ ਪਿਆ ਤੇ ਸਾਨੂੰ ਮਹਿਸੂਸ ਨਹੀਂ ਹੋਣ ਦਿੰਦਾ ਤੂੰ, ਸਾਨੂੰ ਕੋਈ ਕਮੀ ਨਹੀਂ ਰਹਿਣ ਦਿੰਦਾ।
ਮੰਮੀ, ਚਾਚੀ ਜੀ, ਛੱਡੋ ਪੁਰਾਣੀਆਂ ਗੱਲਾਂ। ਤੁਸੀਂ ਜਦੋਂ ਵੀ ਪੁਰਾਣੀਆਂ ਗੱਲਾਂ ਛੇੜ ਲੈਂਦੇ ਜੇ ਨਾ, ਆਪਣੇ ਮਨ ਨੂੰ ਦੁਖੀ ਕਰ ਲੈਂਦੇ ਜੇ। ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਜਦੋਂ ਤੁਸੀਂ ਸਾਰੇ ਜਾਣੇ ਦੁਖੀ ਹੋ ਜਾਂਦੇ ਜੇ। ਜੋ ਬੀਤ ਗਿਆ ਸੋ ਬੀਤ ਗਿਆ। ਇਹ ਵੇਖੋ, ਹੁਣ ਤੇ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਨਾ। ਤੁਹਾਡੇ ਪੁੱਤ ਨੇ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ। ਹੁਣ ਤੁਸੀਂ ਜੋ ਪਹਿਲਾਂ ਨਹੀਂ ਨਾ ਵੇਖਿਆ, ਉਹ ਹੁਣ ਵੇਖੋਗੇ। ਤੇ ਨਾਲੇ ਬੀਤੀਆਂ ਗੱਲਾਂ ਨਾ ਯਾਦ ਕਰਿਆ ਕਰੋ। ਇਹ ਵੇਖੋ ਕਿ ਇਹ ਸਾਹਮਣੇ ਕੁਛ ਨਹੀਂ ਕਹਿੰਦੇ, ਪਰ ਅੰਦਰੋਂ ਅੰਦਰੀ ਇਹ ਵੀ ਦੁਖੀ ਹੋ ਜਾਂਦੇ ਜਦੋਂ ਤੁਸੀਂ ਦੋਵੇਂ ਜਾਣੇ ਦੁਖੀ ਹੋ ਜਾਂਦੇ ਜੇ। ਤੇ ਹੁਣ ਇਹਨਾਂ ਨੇ ਰੋਟੀ ਖਾ ਲਈ ਹੈ, ਮੈਂ ਤੁਹਾਡੇ ਦੋਵਾਂ ਵਾਸਤੇ ਰੋਟੀ ਲੈ ਕੇ ਆਨੀ ਹਾਂ।
ਜੇ ਅੱਜ ਇਹਦਾ ਚਾਚਾ ਹੁੰਦਾ, ਇਹਦਾ ਪਾਪਾ ਹੁੰਦਾ, ਉਹ ਪਤਾ ਕਿਰਨ, ਉਹਨਾਂ ਨੂੰ ਬੜੀ ਖੁਸ਼ੀ ਹੋਣੀ ਸੀ ਕਿ ਉਹਨਾਂ ਦਾ ਪੁੱਤ ਸਾਰੀਆਂ ਜ਼ਿੰਮੇਵਾਰੀਆਂ ਚੁੱਕੀ ਫਿਰਦਾ।
ਕੀ ਪਤਾ ਚਾਚੀ ਜੀ ਮਾਲਕ ਨੂੰ ਕੀ ਮਨਜ਼ੂਰ ਸੀ, ਕੀ ਪਤਾ ਉਹ ਹੁੰਦੇ ਤੇ ਮੈਂ ਕਿਤੇ ਨਲਾਇਕ ਹੀ ਨਾ ਨਿਕਲਦਾ।
ਨਾ ਪੁੱਤ, ਇਸ ਤਰ੍ਹਾਂ ਨਾ ਗੱਲਾਂ ਕਰਿਆ ਕਰ, ਇਹ ਸਾਨੂੰ ਬਹੁਤ ਦੁਖੀ ਕਰਦੇ ਆ, ਇੰਜ ਨਾ ਬੋਲਿਆ ਕਰ।
ਚਲੋ ਛੱਡੋ ਸਾਰੀਆਂ ਗੱਲਾਂ ਨੂੰ, ਆ ਲਿਆ ਰੋਟੀ ਸਬਜ਼ੀ ਠੰਡੀ ਹੋ ਗਈ ਸਾਰੀ, ਦੁਬਾਰਾ ਲਿਆ।
ਹਾਂਜੀ।
ਕਿਰਨ, ਆ ਗੰਢਾ ਦੂਜਾ ਕੱਟ ਲਿਆ ਸੂ।
ਤੁਸੀਂ ਨਾ ਹੁਣ ਸਾਰੇ ਜਾਣੇ ਇੱਥੇ ਬੈਠੋ, ਮੈਂ
ਤੂੰ ਰੋਟੀ ਲਿਆ, ਆਪਾਂ ਸਾਰੇ ਨਾ ਇੱਕੋ ਥਾਲੀ 'ਚ ਰੋਟੀ ਖਾਣੀ ਆ। ਲੈ ਕੇ ਆ, ਵੱਡੇ ਕੋਲੇ 'ਚ ਪਾ ਲਿਆ ਸਬਜ਼ੀ।
ਚਲੋ ਠੀਕ ਆ। ਚਲੋ ਠੀਕ ਆ, ਹੁਣ ਤੁਸੀਂ ਵੀ ਰੋਵੋ ਨਾ, ਠੀਕ ਹੈ ਨਾ? ਖੁਸ਼ ਹੋਵੋ। ਇਹ ਵੇਖੋ, ਤੁਹਾਡੇ ਮੁੰਡੇ ਨੇ ਤੁਹਾਨੂੰ ਸਾਰਿਆਂ ਨੂੰ ਚੰਗੇ ਦਿਨ ਵਿਖਾਏ ਆ, ਮਾੜੇ ਨਹੀਂ। ਠੀਕ ਆ ਨਾ ਮੰਮੀ? ਚਲੋ ਰੋਟੀ ਲੈ ਕੇ ਆਨੀ ਆ ਮੈਂ।
ਸਾਨੂੰ ਤੇ ਤੇਰੇ ਤੇ ਹੀ ਮਾਣ ਆ ਪੁੱਤ, ਤੂੰ ਹੀ ਆ ਸਾਡਾ ਸਾਰਾ ਕੁਝ। ਪੁੱਤ, ਜਿੰਨਾ ਦਿਨਾਂ ਨੂੰ ਤੂੰ ਸਕੂਲ ਜਾਣਾ ਸੀ ਨਾ, ਉਹਨਾਂ ਦਿਨਾਂ ਨੂੰ ਤੂੰ ਆਪਣੀ ਖੇਤ, ਆਪਣਾ ਪੈਲੀ ਬੰਨਾ ਸਾਂਭਦਾ ਹਾਂ, ਘਰ ਵੇਹਨਾ ਹਾਂ, ਹੈਂ। ਕੱਚਿਆਂ ਘਰਾਂ ਤੋਂ ਸਾਨੂੰ ਪੱਕਿਆਂ ਘਰਾਂ ਚ ਲਿਆਂਦਾ, ਨਹੀਂ ਤੇ ਅੱਜ ਅਸੀਂ ਦਰਾਣੀ ਜਠਾਣੀ ਨੇ ਰੁਲ ਜਾਣਾ ਸੀਗਾ। ਕਾਹੇ ਜੋਗਾ ਨਹੀਂ ਸੀ ਰਹਿਣਾ ਪੁੱਤ, ਤੇਰੇ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਹਾਂ।
ਚੁੱਪ ਚੁੱਪ ਮੰਮੀ, ਚੁੱਪ।
ਭੈਣ ਜੀ, ਆ ਸੁਣੀਦਾ ਲੋਕਾਂ ਦੇ ਬੱਚੇ ਇੰਨੇ ਨਲਾਇਕ, ਵਾਹਿਗੁਰੂ ਦੀ ਮਿਹਰ ਹੈ ਕਿ ਸਾਡੇ ਬੱਚੇ ਲਾਇਕ ਨੇ, ਤਿੰਨੋਂ ਹੀ ਲਾਇਕ ਨੇ।
ਬਿਲਕੁਲ ਸਿਮਰਨ, ਤੇਰੀ ਗੱਲ ਬਿਲਕੁਲ ਸਹੀ ਹੈ।
ਵੀਰੇ, ਅਸੀਂ ਨਾ ਚੱਲੇ ਆਂ ਕਾਲਜ ਤੇ ਉੱਥੇ ਨਾ ਥੋੜੀ ਕੁ ਲੋੜ ਪੈ ਜਾਂਦੀ ਪੈਸਿਆਂ ਦੀ, ਤੁਸੀਂ 2000 ਰੁਪਇਆ ਦੇ ਦੋਗੇ ਸਾਨੂੰ?
ਵੀਰੇ, ਨਾਲੇ ਨਾ ਛੋਟਾ ਜਿਹਾ ਇੱਕ ਹੋਰ ਕੰਮ ਸੀਗਾ, ਉਹ ਨਾ ਕਾਲਜ ਦੀ ਫੀਸ ਵੀ ਜਾਣੀ ਜੇ ਅਗਲੇ ਮਹੀਨੇ, ਤੇ ਫੀਸ ਵੀ ਜੇ ਪ੍ਰਬੰਧ ਹੋ ਜਾਂਦਾ ਤੇ।
ਪ੍ਰਬੰਧ ਕੀ ਹੋ ਜਾਣਾ ਸੀਗਾ? ਅੱਗੇ ਵੀ ਤੇ ਭਰਦਾ ਹੀ ਹੈ ਤੇ ਹੁਣ ਵੀ ਭਰੇਗਾ ਹੀ ਨਾ। ਤੁਸੀਂ ਤੇ ਐ ਪਏ ਕਹਿੰਦੇ ਜੇ ਡਰ ਡਰ ਕੇ, ਜਿਵੇਂ ਉਹਦੇ ਕੋਲ ਰੁਪਈਆ ਰੁਪਈਆ ਤੁਸੀਂ ਅੱਗੇ ਪੁੱਛ ਕੇ ਲੈਂਦੇ ਜੇ।
ਓਹੋ ਮੰਮੀ, ਅਸੀਂ ਨਾ ਬਸ ਯਾਦ ਕਰਾਉਂਦੇ ਆ।
ਉਹ ਕਮਲਿਓ, ਮੈਨੂੰ ਪਹਿਲੋਂ ਇੱਕ ਗੱਲ ਦੱਸੋ ਕਿ ਤੁਹਾਡੀ ਫੀਸ ਅੱਜ ਤੱਕ ਕਦੀ ਲੇਟ ਹੋਈ ਆ ਜਿਹੜੀ ਇਸ ਵਾਰ ਹੋ ਜੂਗੀ ਲੇਟ? ਜਿਹੜਾ ਮੈਨੂੰ ਆ ਗਏ ਜੇ ਦੋਵੇਂ ਜਾਣੇ ਯਾਦ ਕਰਾਉਣ। ਜਿੱਦਣ ਕਾਲਜ ਵਾਲਿਆਂ ਨੇ ਕਿਹਾ, ਉਸ ਤੋਂ ਅਗਲੇ ਦਿਨ ਹੀ ਪੈਸੇ ਲੈ ਜਾਓ, ਠੀਕ ਹੈ? ਫੀਸ ਸਭ ਤੋਂ ਪਹਿਲੀਆਂ 'ਚ ਦੇਣੀ ਆ, ਸਭ ਤੋਂ ਐਂਡਲੀਆਂ 'ਚ ਨਹੀਂ ਦੇਣੀ।
ਤੇ ਇਹਨਾਂ ਨੂੰ ਕਹਿ ਪੜ੍ਹ ਵੀ ਲਿਆ ਕਰਨ, ਆ ਕੇ ਤੇ ਘਰ ਉਹ ਲੱਗੇ ਰਹਿੰਦੇ ਨੇ ਮੋਬਾਈਲ 'ਚ, ਤੇ ਪੜ੍ਹ ਵੀ ਲਿਆ ਕਰ। ਮੈਂ ਤੇ ਇਹਨਾਂ ਨੂੰ ਪੜ੍ਹਦੇ ਵੇਖਦੀ ਕੋਈ ਨਹੀਂ ਉਹ ਕਿਸੇ ਟਾਈਮ ਵੀ।
ਚਾਚੀ ਕੋਲੇ ਪੜ੍ਹਨ ਹੀ ਜਾਈਦਾ।
ਆਹ।
ਹਾਂ।
ਤੇਰੀ ਤੇ ਸ਼ਕਲ ਜ਼ਿਆਦੀ ਪੜਨ ਵਾਲੀ ਆ, ਕਾਪੀ ਕੋਈ ਤੇਰੇ ਹੱਥ 'ਚ ਨਹੀਂ ਆ, ਉਹਨੇ ਗੋਲ ਕੀਤੀ ਉਹ ਕਾਪੀ।
ਓ ਵੀਰੇ, ਤੁਸੀਂ ਕੀ ਹਰ ਵਾਰੀ ਆ ਪੈਸੇ ਜੇ ਫੜਾ ਦਿੰਦੇ ਜੇ? ਅੱਜ ਕੱਲ੍ਹ ਤੁਹਾਨੂੰ ਪਤਾ ਗੂਗਲ ਪੇ ਦਾ ਜ਼ਮਾਨਾ ਵਾ, ਆ ਜਿਹੜੇ ਪੈਸੇ ਇੱਧਰ ਉੱਧਰ ਕਰੀਦੇ ਨਾ, ਫੋਨਾਂ ਤੋਂ ਹੀ ਹੋ ਜਾਂਦੇ ਆ। ਮੈਂ ਨਾ ਇਦਾਂ ਕਰਦਾ ਵਾਂ, ਹੁਣੇ ਕਾਲਜ ਹੋਣਾ ਵਾ, ਸ਼ਾਮੀ ਆ ਕੇ ਤੁਹਾਨੂੰ ਸਾਰਾ ਕੁਝ ਸਿਖਾ ਦੂੰਗਾ।
ਉਹ ਭਰਾਵਾ, ਮੈਨੂੰ ਨਹੀਂ ਤੁਹਾਡੇ ਆ ਗੂਗਲ ਪੇ ਜੇ ਆਉਣੇ, ਠੀਕ ਹੈ? ਤੇ ਨਾ ਹੀ ਕੋਸ਼ਿਸ਼ ਕਰਿਓ। ਆਪਾਂ ਨੂੰ ਤੇ ਸਿੱਧਾ ਸਿੱਧਾ ਹਿਸਾਬ ਆਉਂਦਾ ਜੇ ਕਿ ਆਹ ਪੈਸੇ ਫੜਾਓ ਤੇ ਆਹ ਪੈਸੇ ਲਓ, ਸਿੱਧੀ ਜੀ ਗੱਲ।
ਓਹੋ, ਤੇ ਦੋਵੇਂ ਜਾਣੇ ਸ਼ਹਿਰ ਤੇ ਚੱਲੇ ਜੇ, ਤੇ ਫਿਰ ਐਵੇਂ ਕਰਿਓ, ਵੀਰੇ ਵਾਸਤੇ ਪਰਸ ਵੀ ਲੈ ਆਇਓ। ਆ ਲਿਫਾਫਾ ਜਿਹਾ ਛਡਾਓ ਪਹਿਲਾਂ ਵੀਰੇ ਦਾ।
ਉਹ ਭਰਾਵਾ, ਜਿਸ ਤਰ੍ਹਾਂ ਤੁਹਾਡੀ ਖੁਸ਼ੀ ਹੈ ਨਾ, ਉਦਾਂ ਹੀ ਕਰ ਲਿਓ। ਤੁਸੀਂ ਛਡਾ ਦਿਓ ਮੇਰਾ ਲਫਾਫਾ, ਲਿਆ ਦਿਓ ਪਰਸ। ਉਹ ਵੱਖਰਾ ਹੀ ਐਡਾ ਬੋਝ ਜਿਹਾ ਪਾਈ ਛੱਡੀ ਦਾ ਜੇਬ ਦੇ ਵਿੱਚ।
ਵੀਰੇ, ਹੁਣ ਇਹਨਾਂ ਦੇ ਖਰਚੇ ਤੁਸੀਂ ਸੁਣ ਲਏ ਆ, ਹੁਣ ਮੇਰੇ ਸੁਣ ਲਓ। ਮੈਂ ਨਹੀਂ ਹੁਣ ਸਿਲਾਈ ਕਢਾਈ ਸਿੱਖਣੀ, ਮੈਨੂੰ ਪੜ੍ਹਨ ਲਈ ਨਾ ਚੰਡੀਗੜ੍ਹ ਭੇਜੋ।
ਚੰਡੀਗੜ੍ਹ ਭੇਜੋ?
ਹਾਂਜੀ।
ਇੱਥੇ ਨਹੀਂ ਹੋ ਸਕਦੀ ਪੜ੍ਹਾਈ?
ਨਹੀਂ ਮੰਮੀ, ਮੈਂ ਅੱਗੇ ਪੜ੍ਹਨਾ ਵਾ ਤੇ ਉਹ ਸਟੱਡੀ ਇੱਥੇ ਨਹੀਂ ਹੁੰਦੀ।
ਗੋਲਡੀ, ਆਹ ਤੇ ਬੜਾ ਖਰਚਾ ਲੱਗ ਜਾਣਾ, ਪੈਸੇ ਬੜੇ ਲੱਗ ਜਾਣੇ ਚੰਡੀਗੜ੍ਹ ਦੇ ਤੇ।
ਕੋਈ ਗੱਲ ਨਹੀਂ ਪੁੱਤ, ਜਦੋਂ ਤੇਰਾ ਦਾਖਲਾ ਖੁੱਲੂਗਾ ਨਾ, ਮੈਨੂੰ ਦੱਸ ਦੀ, ਤੂੰ ਦਾਖਲਾ ਕਰਾ ਲਈ ਆਪਣਾ, ਤੂੰ ਬਸ ਪੜ੍ਹ।
ਵੀਰੇ, ਮੈਨੂੰ ਪਤਾ ਸੀ ਕਿ ਤੁਸੀਂ ਮੈਨੂੰ ਨਾ ਨਹੀਂ ਕਰੋਗੇ ਤੇ ਇਸੇ ਲਈ ਫਾਰਮ ਮੈਂ ਪਹਿਲਾਂ ਹੀ ਲੈ ਕੇ ਆਈ ਹਾਂ ਤੇ ਮੈਂ ਫਿਲ ਵੀ ਕਰ ਲਿਆ ਆ। ਬਸ ਤੁਸੀਂ ਨਾ ਸਾਈਨ ਕਰ ਦਿਓ।
ਲਿਆ। ਉਹ ਪੁੱਤ, ਮੈਨੂੰ ਸਾਈਨ ਕਿੱਥੇ ਆਉਣੇ ਆ, ਮੇਰੇ ਕੋਲ ਅੰਗੂਠਾ ਲਵਾ ਲਾ ਜਿੱਥੇ ਲਵਾਉਣਾ ਈ। ਤੇ ਇੱਕ ਕੰਮ ਕਰ ਜਾ, ਇਹਨੂੰ ਰੋਟੀ ਤੇ ਦੇ ਜਾ, ਇਹਨੂੰ ਕਿਸੇ ਨੇ ਰੋਟੀ ਨਹੀਂ ਪੁੱਛੀ ਹੋਣੀ ਮੇਰੇ ਹਿਸਾਬ ਨਾਲ ਸਵੇਰ ਦੀ ਵਿਚਾਰੇ ਨੂੰ।
ਕੋਈ ਨਹੀਂ ਵੀਰੇ, ਮੈਂ ਦੇ ਦਿੰਦੀ ਆ ਤੇ ਫਿਰ ਸਾਈਨ।
ਲਿਆ ਅੰਦਰੋਂ ਅੰਗੂਠਾ ਲਾਉਣ ਵਾਲਾ, ਮੈਂ ਲਾਵਾਂ। ਜਾ।
ਠੀਕ ਆ, ਮੈਂ ਲੈ ਆਉਂਦੀ ਹਾਂ।
ਗੋਲਡੀ, ਮੇਰੀ ਗੱਲ ਸੁਣ, ਇੰਨੀ ਜਲਦੀ ਕੱਲ੍ਹ ਨੂੰ ਅਸੀਂ ਕੁੜੀ ਨੂੰ ਭੇਜਣਾ ਹੈ, ਤੈਨੂੰ ਪਤਾ ਇੰਨੀ ਦੂਰ।
ਇੱਕ ਮਿੰਟ, ਉਹ ਤੁਸੀਂ ਆ ਪੈਸੇ ਫੜੋ ਓਏ, ਚਲੋ ਤੁਸੀਂ ਨਿਕਲੋ। ਆਹ ਚਲੋ ਤੁਸੀਂ ਬਹਿ ਬਹਿ ਕੇ। ਆ ਫੜੋ ਤੁਸੀਂ ਪੈਸੇ, ਨਿਕਲੋ ਬਹਿ ਬਹਿ ਕੇ, ਚਲੋ ਆ ਫੜੋ।
ਤੇ ਹਿਸਾਬ ਦੇ ਆ ਜੇ ਇਹਨਾਂ ਦਾ ਆ ਕੇ, ਕਿੱਥੇ ਕਿੱਥੇ ਖਰਚ ਕੀਤੇ ਜੇ।
ਆਹ ਦੇਣਾ ਇਹਨਾਂ ਨੇ ਹਿਸਾਬ ਏ।
ਕੋਈ ਨਹੀਂ, ਦੇ ਦਾਂਗੇ।
ਜਦੋਂ ਕਮਾਣੀਆਂ ਪੈਂਦੀਆਂ ਨੇ ਨਾ, ਉਦੋਂ ਪਤਾ ਲੱਗਦਾ ਪੈਸੇ ਕਿਵੇਂ ਕਮਾਏ ਜਾਂਦੇ ਨੇ।
ਓਹੋ,
ਓਏ ਉਹ ਕਾਹਲੀ ਪੈਣ ਡਿਆ, ਰਿੰਪੀ ਉਹਨੂੰ ਰੋਟੀ ਦੇ ਜਾ।
ਹਾਂਜੀ, ਦੇਣੀ ਵੀਰੇ।
ਚੱਲੇ ਫਿਰ ਮੰਮੀ ਆਪਾਂ। ਚੰਗਾ ਚੰਗਾ ਤਾਈ ਜੀ, ਚੰਗਾ ਭਾਜੀ।
ਤੇ ਟਾਈਮ ਨਾਲ ਘਰ ਨੂੰ ਪਰਤਾ ਆ ਜੇ ਵਾਪਸ।
ਪਾਰਸਲ।
ਕਿਆ ਟਾਈਮ ਨਾਲ ਆ ਜਾ।
ਉਹ ਉਮਰ ਆ ਉਹਨਾਂ ਦੀ, ਐਸ਼ ਕਰਨ ਦੋ, ਕੋਈ ਨਹੀਂ, ਇਹੋ ਦਿਨ ਆ ਉਹਨਾਂ ਦੇ ਨਜ਼ਾਰੇ ਲੈਣ ਦੇ।
ਨਾ ਗੋਲਡੀ, ਤੇਰੇ ਐਸ਼ ਕਰਨ ਦੇ ਦਿਨ ਕੋਈ ਨਹੀਂ ਹੈਗੇ।
ਚਾਚੀ, ਇਹੋ ਹੀ ਤਾਂ ਗੱਲ ਆ। ਮੰਮੀ, ਮੈਂ ਇਹੋ ਚਾਹੁੰਦਾ ਕਿ ਜਿਹੜੀ ਐਸ਼ ਮੈਂ ਨਹੀਂ ਨਾ ਕਰ ਸਕਿਆ, ਉਸ ਐਸ਼ ਦੀ ਇਹਨਾਂ ਦੇ ਕੋਲ ਕੋਈ ਕਮੀ ਨਾ ਰਵੇ।
ਇਹਨਾਂ ਦੀਆਂ ਬਸ ਤੂੰ ਜ਼ਰੂਰਤਾਂ ਸਾਰੀਆਂ ਪੂਰੀਆਂ ਕਰੀ ਜਾਈਂ, ਉਹ ਕਹੀ ਜਾਂਦੇ ਨੇ ਤੇ ਤੂੰ ਬਿਨਾਂ ਪੁੱਛੇ ਦੇਈ ਜਾਨਾ।
ਤੂੰ ਦੇਈ ਜਾਣਾ।
ਓਏ ਉਹ ਕਿੱਥੇ ਗਈ ਆ? ਉਹਨੂੰ ਕਹੋ ਰੋਟੀ ਲੈ ਆ ਕਿ ਮੈਂ ਜਾਵਾਂ? ਮੈਂ ਹੀ ਜਾ ਕੇ ਵੇਹਨਾ, ਤੁਸੀਂ ਬੈਠੋ।
ਬਹਿ ਜਾ, ਤੂੰ ਬਹਿ ਜਾ।
ਨਹੀਂ, ਮੈਂ ਹੀ ਜਾ ਕੇ ਵੇਹਨਾ, ਤੁਸੀਂ ਬੈਠੋ।
ਕਿਰਨ,
ਹਾਂਜੀ ਚਾਚੀ ਜੀ।
ਭੇਜਤਾ ਮੁੰਡੇ ਨੂੰ ਰੋਟੀ ਖਵਾ ਕੇ?
ਹਾਂਜੀ ਹਾਂਜੀ, ਹੁਣੇ ਗਏ ਆ। ਦੇਤੀ ਰੋਟੀ ਮੈਂ ਨਾਲ ਹੀ ਵੀ ਦੇਤੀ ਆ, ਮੈਂ ਕਿਹਾ ਉੱਥੇ ਖਾ ਲਿਓ।
ਬੰਨਤੀ ਇਹਨਾਂ ਨਾਲ?
ਹਾਂ, ਬੰਨਤੀ।
ਜ਼ਿਆਦਾ ਬੰਨ੍ਹਦੇ ਨੇ ਸੀ ਫੁਲਕੇ।
ਜ਼ਿਆਦਾ ਹੀ ਦਿੱਤੇ, ਨਾਲੇ ਉਹ ਲੱਗੇ ਹੋਏ ਨਾ ਥੋੜੇ ਬਹੁਤੇ, ਉਹਨਾਂ ਦੇ ਵੀ ਚਾਹ ਚੂ ਮੈਂ ਦੇਤੀ ਆ।
ਹਾਂ,
ਤੇ ਮੇਰੀ ਗੱਲ ਸੁਣੋ, ਹੁਣ ਰਾਤ ਵਾਸਤੇ ਕੀ ਬਣਾਉਣਾ ਵਾ? ਮੈਂ ਸੋਚਣੀ ਆ ਅੱਜ ਚੁੱਲ੍ਹਾ ਲੈ ਕੇ ਆਈ ਆ ਅੱਜ ਮੰਮੀ, ਚੁੱਲ੍ਹੇ ਤੇ ਨਾ ਕੁਛ ਬਣਾਈਏ।
ਤੂੰ ਛੱਡ ਅਜੇ ਚੁੱਲ੍ਹੇ ਨੂੰ। ਪਹਿਲੇ ਕਿਰਨ, ਮੇਰੀ ਗੱਲ ਸੁਣ।
ਹਾਂਜੀ ਚਾਚੀ ਜੀ।
ਕਿਰਨ, ਤੁਸੀਂ ਵੀ ਹੁਣ ਕੁਝ ਸੋਚੋ ਆਪਣੇ ਬਾਰੇ।
ਸੋਚੋ? ਕੀ ਕਹਿੰਦੇ ਜੇ ਤੁਸੀਂ?
ਦੇਖ, ਗੋਲਡੀ ਨਾਲ ਤੇ ਮੈਂ ਖੁੱਲ ਕੇ ਗੱਲ ਨਹੀਂ ਕਰ ਸਕਦੀ, ਪਰ ਪੁੱਤਰ ਤੇਰੇ ਨਾਲ ਤੇ ਕਰ ਸਕਦੀ ਆ ਨਾ। ਆਪਣਾ ਪਰਿਵਾਰ ਵਧਾਓ ਅੱਗੇ।
ਚਾਚੀ ਜੀ, ਤੁਹਾਨੂੰ ਵੀ ਪਤਾ ਵਾ, ਇਹਨਾਂ ਨੇ ਸ਼ੁਰੂ ਤੋਂ ਹੀ ਕਿਹਾ ਸੀਗਾ ਕਿ ਮੇਰੇ ਇਹ ਤਿੰਨ ਬੱਚੇ ਆ ਤੇ ਇਹਨਾਂ ਨੂੰ ਸੰਭਾਲਣਾ ਮੇਰੀ ਜ਼ਿੰਮੇਵਾਰੀ ਆ, ਤੇ ਮੈਂ ਹਰ ਇੱਕ ਕਦਮ ਤੇ, ਹਰ ਇੱਕ ਮੋੜ ਤੇ ਇਹਨਾਂ ਦੇ ਫੈਸਲੇ ਦੀ ਇੱਜ਼ਤ ਕਰਦੀ ਹਾਂ ਤੇ ਮੈਂ ਨਹੀਂ ਚਾਹੁੰਦੀ ਕਿ ਇਹ ਦੁਖੀ ਹੋਣ। ਇਸ ਕਰਕੇ ਮੈਂ ਵੀ ਜਦੋਂ ਦੀ ਵਿਆਹੀ ਆਈ ਆ ਨਾ, ਇਹਨਾਂ ਤਿੰਨਾਂ ਨੂੰ ਹੀ ਆਪਣੇ ਬੱਚੇ ਸਮਝਿਆ ਵਾ ਤੇ ਇਹ ਬੱਚੇ ਹੀ ਆ ਸਾਡੇ।
ਨਹੀਂ ਕਿਰਨ, ਨਹੀਂ, ਆਪਣਾ ਪਰਿਵਾਰ ਹੋਣਾ ਚਾਹੀਦਾ। ਮੰਨਿਆ ਮੈਂ, ਗੋਲਡੀ ਇਹਨਾਂ ਤਿੰਨਾਂ ਭੈਣ ਭਰਾਵਾਂ ਦੀ ਜ਼ਰੂਰਤਾਂ ਪੂਰੀਆਂ ਕਰਦਾ ਪਿਆ, ਹਰ ਥਾਂ ਤੇ ਇਹਨਾਂ ਦੇ ਨਾਲ ਖਲੋਤਾ ਏ, ਇਹਨਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਣ। ਪਰ ਪੁੱਤ, ਕਦੋਂ ਤੱਕ? ਤੁਹਾਡਾ ਵੀ ਜੀਅ ਕਰਦਾ ਕਿ ਤੁਹਾਡੇ ਬੱਚੇ ਹੋਣ, ਸਾਡਾ ਵੀ ਜੀਅ ਕਰਦਾ ਮੇਰੇ ਵੀ ਪੋਤਾ ਪੋਤੀ ਹੋਣ, ਅਸੀਂ ਉਹਨਾਂ ਨੂੰ ਖਿਡਾਈਏ, ਉਹਨਾਂ ਦੇ ਮਗਰ ਮਗਰ ਭੱਜੇ ਫਿਰੀਏ, ਵੇਖ ਵੇਖ ਕੇ ਅਸੀਂ ਉਹਨਾਂ ਨੂੰ ਖੁਸ਼ ਹੋਈਏ।
ਚੰਗਾ ਕੀਤਾ ਤੂੰ ਅੱਜ ਪੁੱਛ ਹੀ ਲਿਆ ਈ। ਤੇ ਮੈਂ ਤੇ ਗੋਲਡੀ ਨਾਲ ਗੱਲ ਕਰਾਂ ਨਾ, ਉਹ ਤੇ ਮੇਰੇ ਨਾਲ ਲੜ ਹੀ ਪੈਂਦਾ। ਮੈਂ ਉਹਨੂੰ ਕਿਹਾ, ਪੁੱਤ ਤੁਸੀਂ ਵੀ ਆਪਣਾ ਸੋਚੋ, ਸਾਡਾ ਵੀ ਜੀਅ ਕਰਦਾ ਅਸੀਂ ਆਪਣੇ ਪੋਤੇ ਪੋਤਰੀਆਂ ਖਿਡਾਈਏ, ਉਹਨਾਂ ਨੂੰ ਚੁੱਕੀਏ, ਉਹਨਾਂ ਨੂੰ ਆਪਣੇ ਨਾਲ ਸਵਾਈਏ, ਉਹਨਾਂ ਨਾਲ ਚਾਅ ਮਲਹਾਰ ਕਰੀਏ। ਤੇ ਮੇਰੇ ਨਾਲ ਲੜ ਪੈਂਦਾ ਈ ਤੇ ਕਿੰਨੇ ਕਿੰਨੇ ਦਿਨ ਮੇਰੇ ਨਾਲ ਬੋਲਦਾ ਨੀਗਾ। ਮੈਂ ਤੇ ਹੁਣ ਚੁੱਪ ਹੀ ਕਰ ਗਈ ਹਾਂ, ਨਾ ਮੈਂ ਉਹਨੂੰ ਕੁਛ ਕਹਿੰਦੀ ਹਾਂ ਤੇ ਨਾ ਮੈਂ ਇਹਨੂੰ ਕੁਛ ਕਹਿੰਦੀ। ਤੂੰ ਹੀ ਸਮਝਾ ਹੁਣ ਇਹਨਾਂ ਨੂੰ।
ਕਿਰਨ ਪੁੱਤ, ਤੂੰ ਗੱਲ ਕਰੀਂ ਗੋਲਡੀ ਨਾਲ, ਤੇਰੀ ਗੱਲ ਕਹੀ ਹੋਈ ਨਾ, ਮੈਨੂੰ ਲੱਗਦਾ ਉਹ ਜ਼ਿਆਦਾ ਸਮਝੇਗਾ। ਲੱਖ ਅੱਜ ਭੈਣ ਭਰਾ ਹੈਗੇ ਨੇ, ਕੱਲ੍ਹ ਨੂੰ ਇਹਨਾਂ ਨੂੰ ਵੀ ਵਿਆਹਣਾ, ਪਤਾ ਨਹੀਂ ਸਮੇਂ ਦਾ ਕੁਛ ਨਹੀਂ ਉਹ ਪਤਾ। ਕਿਰਨ, ਤੁਸੀਂ ਆਪਣੀ ਜ਼ਿੰਮੇਵਾਰੀਆਂ ਦਿਲੋਂ ਨਿਭਾਉਂਦੇ ਪਏ ਜੇ, ਪਰ ਅੱਗੇ ਕਿੰਨੇ ਵੇਖਿਆ।
ਨਹੀਂ ਨਹੀਂ ਚਾਚੀ ਜੀ, ਇਸ ਗੱਲ ਦੀ ਤੁਸੀਂ ਫਿਕਰ ਨਾ ਕਰੋ। ਵੇਖੋ, ਦੋਵੇਂ ਭਰਾ ਸਾਹਿਲ ਤੇ ਡੀਕੇ ਤੇ ਰਿੰਪੀ ਭੈਣ, ਉਹ ਇਹਨਾਂ ਨੂੰ ਭਰਾ ਘੱਟ ਤੇ ਪਿਓ ਜ਼ਿਆਦਾ ਸਮਝਦੇ ਆ।
ਪੁੱਤ, ਉਹ ਤੇ ਗੱਲ ਠੀਕ ਹੈ, ਉਹਨਾਂ ਦੀ ਜਗ੍ਹਾ ਉਹਨਾਂ ਦੇ ਥਾਂ ਹੈ, ਉਹਨਾਂ ਨੂੰ ਤਾਂ ਤੁਸੀਂ ਕਰਦੇ ਹੀ ਪਏ ਹੋ, ਕਰੀ ਜਾਓਗੇ, ਮਗਰ ਜੋ ਅਸੀਂ ਦੋਵੇਂ ਜਾਣੀਆਂ ਆਂਦੀਆਂ ਨਾ ਪੁੱਤ, ਉਹਦੇ ਬਾਰੇ ਸੋਚੋ ਤੁਸੀਂ।
ਰਹੀ ਗੱਲ ਰਿੰਪੀ ਦੀ, ਉਹਨੂੰ ਤੇ ਵਿਆਹ ਹੀ ਦੇਣਾ, ਫਿਰ
ਚਲੋ ਕੋਈ ਗੱਲ ਨਹੀਂ, ਮੈਂ ਤੁਹਾਡੀਆਂ ਭਾਵਨਾਵਾਂ ਸਮਝਦੀ ਹਾਂ। ਕੋਈ ਗੱਲ ਨਹੀਂ, ਜਦੋਂ ਟਾਈਮ ਆਊਗਾ ਆਪੇ ਹੀ।
ਜਾ ਵੇਖ ਲੈ ਰਸੋਈ ਦਾ ਕੋਈ ਕੰਮ ਕੋ।
ਚਲੋ ਠੀਕ ਹੈ।
ਰਿੰਪੀ।
ਹਾਂਜੀ ਮੰਮੀ।
ਸਾਈਡ ਤੇ ਕਰਿਆ ਕਰੋ ਜੁੱਤੀਆਂ, ਅੱਧੇ ਵਿਚਕਾਰ ਜੁੱਤੀਆਂ ਰੱਖ ਛੱਡਦੀਆਂ ਤੂੰ।
ਫੋਨ ਫੜਾ ਦੋ ਤੁਸੀਂ ਮੇਰਾ।
ਕੋਈ ਨਹੀਂ, ਕਿਤੇ ਚੱਲਿਆ।
ਸੁੱਟ ਨਾ ਦੇ ਮੰਮੀ, ਅੱਗੇ ਨਵਾਂ ਲੈ ਕੇ ਤਾਂ ਵੀਰੇ ਨੇ ਪਸੰਦ ਕੀਤਾ ਨਾ।
ਨਹੀਂ, ਮੇਰੀ ਗੱਲ ਸੁਣ।
ਹਾਂਜੀ।
ਇੱਧਰ ਵੇਖ ਮੇਰੇ ਆ।
ਹਾਂਜੀ।
ਇੱਥੇ ਪੜ੍ਹਾਈਆਂ ਲਿਖਾਈਆਂ ਨਹੀਂ ਹੋ ਸਕਦੀਆਂ?
ਓਹੋ ਮੰਮੀ, ਤੁਹਾਨੂੰ ਇਹ ਚੀਜ਼ਾਂ ਦੇ ਨਹੀਂ ਪਤਾ ਨਾ।
ਹਾਂ,
ਮੇਰੀ ਗੱਲ ਸੁਣੋ।
ਮੰਨਿਆ ਤੇਰੀ ਮਾਂ ਅਨਪੜ੍ਹ ਹੈ, ਲੇਕਿਨ ਦੁਨੀਆ ਤੇ ਵੇਖਦੀ ਪਈ ਹੈ ਨਾ।
ਯਾਰ ਦੁਨੀਆ ਤੇ ਦੇਖਦੇ ਪਏ ਸਹੀ, ਠੀਕ ਮੰਨਿਆ ਮੈਂ। ਮੇਰੀ ਗੱਲ ਸੁਣੋ, ਜਿਹੜੀ ਪੜ੍ਹਾਈ ਇੱਥੇ ਨਹੀਂ ਹੈਗੀ, ਤਾਂ ਹੀ ਤੇ ਮੈਂ ਕਹਿ ਰਹੀ ਕਿ ਮੈਂ ਚੰਡੀਗੜ੍ਹ ਜਾਣਾ ਵਾ, ਕਿਉਂਕਿ ਉਹ ਪੜ੍ਹਾਈ ਉੱਥੇ ਹੀ ਹੈਗੀ ਮੰਮੀ, ਇੱਥੇ ਨਹੀਂ ਹੈਗੀ ਉਹ ਚੀਜ਼।
ਮੇਰੀ ਗੱਲ ਸੁਣ, ਤੂੰ ਇੱਥੇ ਕੋਈ ਸਿਲਾਈ ਕਢਾਈ ਸਿੱਖ, ਪੂਰਾ ਕੋਰਸ ਕਰ। ਤੇ ਮੇਰੀ ਗੱਲ ਸੁਣ, ਉਹਨੂੰ ਵਿਚਾਰਾ ਉਹ ਤੁਹਾਡੀ ਮੰਨੀ ਜਾਂਦਾ, ਤੁਸੀਂ ਮਨਾਈ ਜਾਂਦੇ ਹੋ, ਹੈਂ? ਕਿਉਂ ਇੰਨਾ ਉਹਦੇ ਤੇ ਬੋਝ ਪਾਉਂਦੇ ਹੋ?
ਮੰਮੀ, ਸਿਲਾਈ ਕਢਾਈ ਕਰਨ 'ਚ ਕੀ ਰੱਖਿਆ ਵਾ? ਇਹਨਾਂ ਕੋਈ ਸਟੈਂਡ ਨਹੀਂ ਹੁੰਦਾ ਬੰਦਾ। ਪੜ੍ਹ ਲਿਖ ਲਵਾਂਗੀ ਨਾ ਤੇ ਆਪਣੇ ਪੈਰਾਂ ਸਟੈਂਡ ਹੋ ਜਾਵਾਂਗੀ।
ਕਿਉਂ? ਉਹ ਵੇਖਾਂ, ਅਸੀਂ ਸੂਟ ਸਵਾ ਕੇ ਲਿਆਨੇ ਆ, 250-250 ਰੁਪਈਆ ਸਵਾਈ ਲੈਂਦੀਆਂ ਨੇ।
ਓਹੋ, ਤੇ 250-250 ਕਮਾਉਂਦੀ ਰਹੂੰਗੀ ਮੈਂ ਸਾਰਾ ਉਮਰ? ਘੱਟੋ ਘੱਟ ਲੱਖਾਂ ਕਰੋੜਾਂ 'ਚ ਕਮਾਵਾਂ, ਇੰਨੇ ਕਾਬਿਲ ਬਣ ਜਾ ਮੈਂ। ਤੇ ਇੰਨੇ ਕਾਬਿਲ ਤਾਂ ਹੀ ਬਣ ਸਕਦੀ ਹਾਂ ਜੇ ਮੈਂ ਪੜ੍ਹ ਲਿਖ ਲਵਾਂਗੀ।
ਨੀ ਭੈਣ, ਆਹ ਤੇਰੇ ਅੱਗੇ ਜੋੜੇ ਹੱਥ, ਇੰਨੇ ਉੱਚੇ ਸੁਪਨੇ ਨਾ ਵੇਖ।
ਮੰਮੀ,
ਸਾਨੂੰ ਨਾ ਸੁਪਨੇ ਕੋ ਨੀ ਉਹ ਰਾਸ ਆਉਂਦੇ ਭੈਣ। ਤੇ ਮੇਰੀ ਗੱਲ ਸੁਣ, ਮੁੰਡੇ ਤੇ ਇੰਨਾ ਬੋਝ ਨਾ ਪਾ, ਚੁੱਪ ਕਰਕੇ ਇੱਥੇ ਮੈਂ ਉਹ ਸਿਲਾਈ ਵਾਲੀ ਨਾਲ ਗੱਲ ਕਰਕੇ ਆਨੀ ਆ।
ਮੰਮੀ, ਮੈਂ ਨਹੀਂ ਸਿਲਾਈ ਕਢਾਈ ਸਿੱਖਣੀ, ਮੈਂ ਤੁਹਾਨੂੰ ਕਹਿ ਦਿੱਤਾ ਨਾ, ਮੈਨੂੰ ਨਹੀਂ ਚੰਗੀ ਲੱਗਦੀ ਸਿਲਾਈ ਕਢਾਈ, ਮੈਂ ਪੜ੍ਹਨਾ ਵਾ ਬਸ।
ਨਹੀਂ, ਉਹਦੇ ਤੇ ਕੋਈ ਤਰਸ ਕਰੋ, ਸਾਰਾ ਦਿਨ ਪੈਲੀਆਂ 'ਚ ਖੱਪਦਾ ਵਿਚਾਰਾ, ਮਿੱਟੀ ਦੇ ਨਾਲ ਮਿੱਟੀ ਬਣਿਆ ਹੋਇਆ ਮੁੰਡਾ। ਉਹ ਤੁਹਾਨੂੰ ਸਾਰਿਆਂ ਨੂੰ, ਤੁਸੀਂ ਜਾ ਕੇ ਵੇਖੋ ਸਹੀ ਉਹ ਕਿਵੇਂ ਰੁਲਦਾ। ਕਦੀ ਚੱਕਰ ਮਾਰਿਆ ਜੇ ਬੰਬੀ ਦੇ?
ਮੰਮੀ, ਮੈਂ ਤਾਂ ਹੀ ਕਹਿ ਰਹੀ ਹਾਂ, ਮੈਂ ਆਪਣੇ ਪੈਰਾਂ ਤੇ ਖੜੀ ਹੋ ਜਾਵਾਂਗੀ ਤੇ ਕੱਲ ਨੂੰ ਵੀਰੇ ਦੀ ਮਦਦ ਕਰਨ ਜੋਗੀ ਤਾਂ ਹੋ ਜਾਵਾਂਗੀ ਨਾ, ਤੇ ਉਹਨਾਂ ਨੂੰ ਵੀ ਮਾਣ ਹੋਏਗਾ ਕਿ
ਤੇਰਾ ਅਸੀਂ ਵਿਆਹ ਕਰਨਾ ਹੈ ਕਿ ਤੂੰ ਵੀਰੇ ਦੀਆਂ ਮਦਦਾਂ ਕਰਦਾ ਫਿਰਨਾ ਹੈ?
ਤਾਂ। ਹਾਏ, ਮੇਰੀ ਕੀ ਉਮਰ ਹੋਈ ਹੈ ਜੇ ਮੰਮੀ, ਅਜੇ ਨਹੀਂ ਮੈਂ ਵਿਆਹ ਕਰਾਉਣਾ।
ਨਾ ਨਾ।
ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਗੱਲ ਸੁਣੋ। ਮੈਨੂੰ ਪੜ੍ਹ ਲਿਖ ਲੈਣ ਦਿਓ, ਆਪਣੇ ਪੈਰਾਂ ਸਟੈਂਡ ਹੋਣ ਦਿਓ, ਤਾਂ ਜੋ ਮੈਂ ਵੀਰੇ ਦੀ ਹੈਲਪ ਕਰ ਸਕਾਂ ਤੇ ਵੀਰਾ ਵੀ ਮਾਣ ਮਹਿਸੂਸ ਕਰੇ ਕਿ ਮੈਂ ਕੁੜੀ ਤੇ ਪੈਸਾ ਲਾਇਆ ਨਾ ਤੇ ਕਿ ਕੰਮ ਵੀ ਆਇਆ। ਫੇਰ ਜਾ ਕੇ ਮੇਰੇ ਨਾਲ ਵਿਆਹ ਦੀ ਗੱਲ ਕਰਿਓ, ਅਜੇ ਮੈਂ ਕੋਈ ਵਿਆਹ ਨਹੀਂ ਕਰਾਉਣਾ ਜੀ।
ਨੀ ਧੀਆਂ ਪਰਾਇਆ ਧਨ, ਇਹ ਵਿਆਹਣੀਆਂ ਹੀ ਵਿਆਹਣੀਆਂ ਨੇ। ਚੰਗਾ ਸਮਾਂ ਦੀ ਟਾਈਮ ਨਾਲ ਵਿਆਹ ਦਿਆਂਗੇ ਨਾ, ਚੰਗਾ ਰਿੰਪੀ।
ਮੰਮੀ, ਵਿਆਹ ਤੇ ਕਰਾਉਣਾ ਵਾ, ਪਰ ਮੈਂ ਅਜੇ ਨਹੀਂ ਕਰਾਉਣਾ, ਅਜੇ ਮੈਂ ਸਿਰਫ ਪੜ੍ਹਨਾ ਜੇ ਬਸ, ਮੇਰੀ ਲਾਸਟ ਹੀ ਗੱਲ।
ਤੂੰ ਹੁਣ ਇਹ ਤੂੰ ਫਿਰ ਸੋਚੇਂਗੀ, ਸਾਨੂੰ ਦੱਸੇਂਗੀ ਕਦੋਂ ਤੂੰ ਵਿਆਹ ਕਰਨਾ, ਤੁਸੀਂ ਉਦੋਂ ਕਰਾਂਗੇ।
ਕੋਈ ਨਹੀਂ, ਮੈਂ ਵੀਰੇ ਨੂੰ ਪੁੱਛ ਲਾਂਗੀ, ਵੀਰਾ ਜੋ ਕਹੇਗਾ ਮੈਂ ਕਰ ਲਾਂਗੀ।
ਜ਼ਿਆਦਾ ਨਾ ਬੋਝ ਪਾਓ ਮੁੰਡੇ ਤੇ।
ਨਹੀਂ ਪਾਉਂਦੀ ਮੰਮਾ, ਜੋ ਵੀਰਾ ਕਹੇਗਾ ਮੈਂ ਉਹ ਕਰ ਲਾਂਗੀ, ਠੀਕ ਹੈ।
ਇਹਨਾਂ ਨੂੰ ਕਹਿਣ ਦਾ ਕੋਈ ਹਾਲ ਨਹੀਂ ਅੱਜ ਕੱਲ।
ਮੰਮੀ ਕਿਉਂ ਨਹੀਂ ਸਮਝਦੇ ਕਿ ਸਿਲਾਈ ਕਢਾਈ 'ਚ ਕੁਛ ਨਹੀਂ ਰੱਖਿਆ? ਨਾਲੇ ਮੈਨੂੰ ਇਹ 'ਚ ਬਿਲਕੁਲ ਇੰਟਰਸਟ ਨਹੀਂ ਹੈਗਾ। ਮੈਨੂੰ ਹੈਗਾ ਕਿ ਮੈਂ ਪੜ੍ਹ ਲਿਖ ਜਾਵਾਂ, ਆਪਣੇ ਪੈਰਾਂ 'ਤੇ ਸਟੈਂਡ ਹੋ ਜਾਵਾਂ। ਜੇ ਵੀਰਾ ਇੰਨਾ ਮੇਰੇ ਤੇ ਪੈਸੇ ਲਾਉਣ ਗਿਆ ਵਾ, ਤੇ ਉਹਦਾ ਕੁਛ ਤੇ ਮੁੱਲ ਪਾਵਾਂ ਮੈਂ। ਮੈਂ ਬਾਕੀ ਵੀਰੇ ਨਾਲ ਗੱਲ ਕਰਦੀ ਹਾਂ ਤੇ ਵੀਰਾ ਮੈਨੂੰ ਕਦੇ ਨਾ ਨਹੀਂ ਕਰੇਗਾ।